ਪਰਮਜੀਤ ਜੀ।
ਅੱਜ ਹੋਲੀ ਦੇ ਰੰਗ ਖਰੀਦਣ ਆਏ, ਕੀ ਕਹਿਣਾ ਚਾਹੋਗੇ?
ਹਾਂਜੀ, ਬੱਚਿਆਂ ਵਾਸਤੇ ਕਲਰ ਖਰੀਦਣ ਵਾਸਤੇ ਆਏ ਆ ਜੀ।
ਕਿਸ ਤਰ੍ਹਾਂ ਦੇ ਕਲਰ ਖਰੀਦਣੇ ਚਾਹੀਦੇ?
ਬਸ ਕਲਰ ਨਾਰਮਲ ਹੀ ਖਰੀਦਣੇ ਚਾਹੀਦੇ ਆ ਜੀ, ਹੋਰ ਕੀ, ਜਿਹੜਾ ਕਿ ਤਿਉਹਾਰ ਵੀ ਮਨਾਇਆ ਜਾਵੇ ਤੇ ਬੱਚਿਆਂ ਦਾ ਚਲੋ ਇੰਜੋਏ ਵੀ ਹੋ ਜਾਵੇ।
ਹਾਂਜੀ। ਕਈ ਵਾਰ ਵੇਖਿਆ ਗਿਆ ਲੋਕ ਆਂਡੇ ਮਾਰਦੇ, ਗੰਦੇ ਰੰਗ ਪਾਉਂਦੇ ਨੇ।
ਨਹੀਂ ਜੀ ਸਰ, ਕਲਰ ਦੇ ਨਾਲ ਜੇ ਹੋਲੀ ਦਾ ਤਿਉਹਾਰ ਹੈ ਤਾਂ ਕਲਰ ਨਾਲ ਹੀ ਮਨਾਉਣਾ ਚਾਹੀਦਾ ਹੈ।
ਹਾਂਜੀ।
ਬੱਚਿਆਂ ਦੀ ਡਿਮਾਂਡ ਹੀ ਕਿ ਸਾਡੇ ਵਾਸਤੇ ਕਲਰ ਲੈ ਕੇ ਆਉਣਾ, ਕਲਰ ਲੈ ਲਏ ਆ, ਗੁਬਾਰੇ ਲੈ ਲਏ ਆ, ਪਿਚਕਾਰੀਆਂ ਵਗੈਰਾ ਲੈ ਲਈਆਂ, ਬਸ ਇਹ ਤੋਂ ਹੀ ਜ਼ਿਆਦਾ ਨਹੀਂ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਚਲੋ ਹਾਂਜੀ,
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਜੀ, ਉਹ ਵੀ ਤਿਉਹਾਰ ਵੀ ਮਨਾਉਣ ਤੇ ਆਪਣਾ ਸਫਾਈ ਦਾ ਵੀ ਧਿਆਨ ਰੱਖਣ, ਬੱਚਿਆਂ ਵੱਲ ਵੀ ਦੇਖਣਾ ਬਹੁਤ ਜ਼ਰੂਰੀ ਹੈ ਕਿ ਇਹ ਨਹੀਂ।
ਲੱਗਦਾ ਜੇ ਆਪਾਂ ਗਲਤ ਤਰੀਕੇ ਨਾਲ ਰੰਗ ਬਣਾਵਾਂਗੇ, ਬਿਮਾਰੀਆਂ ਫੈਲਦੀਆਂ ਜਾਂ ਬਿਮਾਰ ਵੀ ਹੁੰਦੇ ਆ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਸਰ।
ਠੀਕ।
ਸਾਲ 'ਚ ਇੱਕ ਵਾਰੀ ਆਉਂਦਾ, ਮਨਾਉਣਾ ਸਾਰਿਆਂ ਨੂੰ ਚਾਹੀਦਾ, ਰਲ ਮਿਲ ਕੇ ਮਨਾਉਣਾ ਚਾਹੀਦਾ ਤੇ ਇੱਕ ਹਰਬਲ ਮਨਾਉਣੀ ਚਾਹੀਦੀ, ਇਹ ਨਹੀਂ ਕਿ ਇਨਫੈਕਸ਼ਨ ਵਾਲੇ ਕਲਰ, ਕੈਮੀਕਲ ਵਾਲੀ ਨਹੀਂ ਮਨਾਉਣੀ ਚਾਹੀਦੀ ਤੇ ਮਨਾਉਣਾ ਸਾਰਾ ਰਲ ਕੇ ਚਾਹੀਦੀ ਹੈ ਤਿਉਹਾਰ।
ਕਈ ਵਾਰੀ ਵੇਖਿਆ ਗਿਆ ਕਿ ਜਿਹੜੇ ਨੌਜਵਾਨ ਆ, ਜਿਸ ਤਰ੍ਹਾਂ ਗਲਤ ਤਰੀਕੇ ਨਾਲ ਰੰਗ ਪਾਉਂਦੇ ਨੇ, ਪਾਣੀ ਪਾਉਂਦੇ ਨੇ।
ਭਾਜੀ ਉਹ ਬੜਾ ਗਲਤ ਆ, ਇੱਕ ਤੇ ਝਗੜਾ ਵਾ ਸਭ ਤੋਂ ਵਧੀਆ, ਅੱਜ ਕੱਲ੍ਹ ਝਗੜੇ ਦਾ ਮਾਹੌਲ ਚੱਲ ਨਹੀਂ ਹੈ, ਇਸ ਕਰਕੇ ਤੁਹਾਨੂੰ ਰਮਾਨ ਨਾਲ ਸਾਰਿਆਂ ਨੂੰ ਖੁਸ਼ੀ ਨਾਲ ਮਨਾਉਣੀ ਚਾਹੀਦਾ ਤਿਉਹਾਰ।
ਹਾਂਜੀ।
ਸਾਲ 'ਚ ਇੱਕ ਵਾਰੀ ਆਉਣਾ ਤੇ ਖੁਸ਼ੀ ਨਾਲ ਮਨਾਉਣਾ ਚਾਹੀਦਾ ਕਿ ਕਲੇਰਾ।
ਬੱਚਿਆਂ ਲਈ ਰੰਗ ਲੈਣ ਲਈ ਬੱਚਿਆਂ ਨੇ ਕੀ ਕਿਹਾ ਹੈਗਾ?
ਹਾਂਜੀ, ਬੱਚਿਆਂ ਨੇ ਭਾਜੀ ਇਹੀ ਹੈ, ਪਿਚਕਾਰੀਆਂ, ਗੁਬਾਰੇ, ਰੰਗ, ਉਹੀ ਬੱਚਿਆਂ ਦੀ ਰਿਕੁਆਇਰਮੈਂਟ ਹੀ ਲੈਣ ਆਏ ਸਮਾਨ ਸਾਰਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬੱਚਿਆਂ ਨੂੰ ਅਪੀਲ ਇਹੀ ਹੈ ਭਾਜੀ, ਇੱਕ ਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਗਲਤ ਜਿਹੜੀ ਹੈ ਦੀਵਾਲੀ, ਜਿਵੇਂ ਲੋਕੀ ਕੋਈ ਆਂਡੇ ਮਾਰਦਾ, ਗਲਤ ਫਰੂਟ ਸੁੱਟਦੇ ਆ, ਕਿੱਦਾਂ ਟਮਾਟਰ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਤੇ ਖੁਸ਼ਹਾਲ ਮਨਾਓ, ਮਨਾਉਣੀ ਤੇ ਖੁਸ਼ਹਾਲ, ਨਹੀਂ ਤੇ ਨਾ ਮਨਾਓ।
ਆ ਰਿਹਾ ਬਾਜ਼ਾਰ 'ਚ ਕਿਸ ਤਰ੍ਹਾਂ ਦੀ ਰੌਣਕਾਂ ਹੈ?
ਬਹੁਤ ਵਧੀਆ ਰੌਣਕ ਹੈ। ਮੈਂ ਤਾਂ ਕਹਿੰਦਾ ਐਸੇ ਵਾਲੀਆਂ ਰੌਣਕਾਂ ਜਿਹੜੀਆਂ ਹਰ ਸਾਲ ਹਰ ਤਿਉਹਾਰ ਤੇ ਆਉਣ।
ਆ ਰਹੇ ਗਾਹਕ?
ਹਾਂਜੀ ਹਾਂਜੀ, ਬਹੁਤ ਵਧੀਆ ਗਾਹਕ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹੋ ਕਹਾਂਗਾ, ਚੰਗੇ ਰੰਗਾਂ ਦੀ ਵਰਤੋਂ ਕਰੋ।
ਹਾਂਜੀ।
ਹੋਲੀ ਦਾ ਤਿਉਹਾਰ ਕੋਈ ਬਾਰ ਬਾਰ ਨਹੀਂ ਆਉਂਦਾ। ਇਸ ਤਿਉਹਾਰ ਦੇ ਵਿੱਚ ਦੁਸ਼ਮਣ ਵੀ ਦੋਸਤਾਂ ਤਰ੍ਹਾਂ ਮਿਲ ਜਾਂਦੇ ਨੇ।
ਹਾਂਜੀ। ਕੀ ਨਾਂ ਕੀ ਆਪਣਾ?
ਹਾਂਜੀ ਹਾਂਜੀ, ਮੇਰਾ ਪਵਨ ਕਾ ਸਟੋਰ।
ਠੀਕ। ਜੋਹੀ ਬੇਟਾ, ਅੱਜ ਰੰਗ ਖਰੀਦਣ ਆਏ ਹੋਲੀ ਦੇ ਤਿਉਹਾਰ ਲੈ ਕੇ, ਕੀ ਕਹਿਣਾ ਚਾਹੋਗੇ?
ਹੋਲੀ ਦਾ ਤਿਉਹਾਰ ਬਾਰੇ ਅੰਕਲ ਜੀ ਇਹੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਹੋਲੀ ਖੇਡਣੀ ਹੈ ਤੇ ਕਲਰਸ ਵਗੈਰਾ ਨਾ ਉਡਾਓ, ਪਿਆਰ ਨਾਲ ਹੋਲੀ ਖੇਡੋ ਤਾਂ ਕਿ ਕਿਸੇ ਨੂੰ ਵੀ ਨਾ ਨੁਕਸਾਨ ਨਾ ਹੋਵੇ ਤੇ ਤੁਹਾਡਾ ਖੁਸ਼ੀਆਂ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਖੁਸ਼ੀਆਂ ਨਾਲ ਮਨਾਓ।
ਕਈ ਵਾਰ ਵੇਖਿਆ ਗਿਆ ਕਿ ਲੋਕ ਪਾਣੀ ਮਾਰਦੇ ਨੇ ਗੰਦੇ ਰੰਗ ਵਾਲੇ ਤੇ ਜਾਂ ਆਂਡੇ ਵਗੈਰਾ ਮਾਰਦੇ ਜਾਂ ਹੋਰ ਚਿੱਕੜ ਵਗੈਰਾ ਮਾਰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਇੱਦਾਂ ਖੇਡ ਰਹੇ ਆ ਨਾ ਕਿ ਜਿਹੜੇ ਬਦਤਮੀਜ਼ੀ ਟਾਈਪ ਕਰ ਰਹੇ ਨੇ ਕਿ ਦੂਜਿਆਂ ਨੂੰ ਨੁਕਸਾਨ ਪਹੁੰਚਾ ਰਹੇ ਆ। ਇੱਦਾਂ ਕਿਸੇ ਦੇ ਸਿਰ 'ਚ ਬੋੜੇ ਬਾੜੇ ਵੀ ਭਰੇ ਹੁੰਦੇ ਨੇ ਕਿ ਕਿਸੇ ਦੇ ਸਿਰ 'ਚ ਵੱਜ ਜਾਂਦੀ ਤੇ ਉਹਨਾਂ ਦੇ ਸਿਰ 'ਚ ਵੀ ਸੱਟ ਲੱਗ ਸਕਦੀ ਆ, ਅੱਖਾਂ 'ਚ ਵੱਜ ਗਿਆ ਤੇ ਉੱਥੇ ਵੀ ਹਾਰਮਫੁਲ ਹੋ ਸਕਦਾ ਹੈ।
ਹਾਂਜੀ, ਠੀਕ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਅ, ਜਸਕਰਨ ਸਿੰਘ ਜੀ।
ਹਾਂਜੀ ਸਰ, ਕਿਸ ਜਗ੍ਹਾ ਤੇ ਤੁਸੀਂ ਅ, ਹੋਲੀ ਦਾ ਸਮਾਨ ਖਰੀਦਣ ਆਏ ਜੇ ਤੇ ਕਿੰਨਾ ਵਾਸਤੇ ਖਰੀਦਣ?
ਸਰ, ਮੈਂ ਅੰਮ੍ਰਿਤਸਰ ਦੇ ਆਈਟੀਆਈ ਮਾਰਕੀਟ 'ਚ ਆਇਆ, ਜਿਹੜੀ ਬਹੁਤ ਵਧੀਆ ਮਾਰਕੀਟ ਹੈ। ਇੱਥੇ ਮੈਂ ਆਪਣੇ ਬੱਚਿਆਂ ਵਾਸਤੇ ਰੰਗ ਖਰੀਦਣ ਲਈ ਆਇਆ।
ਕੀ ਕੀ ਲਿਆ ਗਿਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਜੀ ਬੱਚਿਆਂ ਵਾਸਤੇ ਰੰਗ ਲਿਆ ਵਾ, ਪਿਚਕਾਰੀ ਲਈ ਹੈ, ਪਕਾਨੇ ਲਏ ਆ ਤੇ ਲੋਕਾਂ ਨੂੰ ਇਹੋ ਸੰਦੇਸ਼ ਦਿੰਦਾ ਵੀ ਕਿਹੜਾ ਰੰਗ ਯੂਜ਼ ਕਰਨਾ, ਉਹ ਪਲੀਜ਼ ਕਿਰਪਾ ਕਰਕੇ ਓਰੀਜਨਲ ਹੀ ਲਿਆ ਜਾਵੇ ਤੇ ਨਾ ਕੋਈ ਕੈਮੀਕਲ ਵਾਲਾ ਵਰਤਿਆ ਜਾਵੇ, ਕਿਉਂਕਿ ਆਪਣੇ ਪਰਿਵਾਰਾਂ ਨਾਲ ਹੀ ਆਪਾਂ ਹੋਲੀ ਖੇਡਣੀ ਹੁੰਦੀ ਆ। ਜੇ ਦੂਸਰਾ ਕੈਮੀਕਲ ਵਾਲਾ ਯੂਜ਼ ਕਰਾਂਗੇ ਤੇ ਆਪਣੇ ਪਰਿਵਾਰ ਦਾ ਹੀ ਫੇਸ ਖਰਾਬ ਹੋਏਗਾ, ਹੋਰ ਕਿਸੇ ਦਾ ਨਹੀਂ। ਸੋ ਲੋਕਾਂ ਨੂੰ ਰਿਕੁਐਸਟ ਆ ਵੀ ਕਿਹੜਾ ਰੰਗ ਯੂਜ਼ ਕਰਨਾ, ਕੰਪਨੀ ਦਾ ਖਰੀਦੋ ਤੇ ਗੰਦੀ ਤਰ੍ਹਾਂ ਦੀ ਹੋਲੀ ਨਾ ਖੇਡੀ ਜਾਵੇ।
ਹੋਲੀ ਦਾ ਤਿਉਹਾਰ ਬਹੁਤ ਵਧੀਆ ਤਿਉਹਾਰ ਆ, ਲੜਾਈ ਝਗੜੇ ਵੀ ਇਸ ਦਿਨ ਹੋ ਜਾਂਦੇ। ਉਹਨਾਂ ਨੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ ਕਿ ਇਸ ਤਰ੍ਹਾਂ ਬਹੁਤ ਵਧੀਆ?
ਤਿਉਹਾਰ ਆ, ਲੜਾਈ ਝਗੜੇ ਤੋਂ ਦੂਰ ਰਹਿਣਾ ਚਾਹੀਦਾ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਰ, ਉਹੀ ਕਹਿਣਾ ਨਾ, ਕੈਮੀਕਲ ਤੋਂ ਕਿਹੜੇ ਆਉਂਦੇ ਨਾ, ਉਹ ਤੋਂ ਪਰਹੇਜ਼ ਕਰਦੇ, ਕਿਉਂਕਿ ਗਲਤ ਤਰ੍ਹਾਂ ਨਾਲ ਹੋਲੀ ਖੇਡਦੇ ਆ ਲੋਕੀ। ਕਈ ਆਂਡੇ ਮਾਰਦਾ, ਕੋਈ ਟਮਾਟਰ ਮਾਰਦਾ, ਕੋਈ ਮ- ਚਿੱਕੜ ਜੀ ਸੁੱਟ ਦਿੰਦੇ, ਉਸੇ ਕਰਕੇ ਲੜਾਈਆਂ ਹੁੰਦੀਆਂ। ਜਿਹੜਾ ਹੋਲੀ ਦਾ ਤਿਉਹਾਰ ਹੈ, ਇੰਜੋਇਮੈਂਟ ਕਰੋ, ਆਪਣੇ ਪਰਿਵਾਰ ਨਾਲ ਖੇਡੋ, ਕੋਈ ਚੱਕਰ ਹੀ ਨਹੀਂ। ਜਦੋਂ ਆਪਾਂ ਗਲਤ ਤਰ੍ਹਾਂ ਹੋਲੀ ਖੇਡਾਂਗੇ, ਉਹਨਾਂ ਤੋਂ ਲੜਾਈ ਹੋਣੀ ਹੈ।
ਤੁਸੀਂ ਹੁਣ ਆਪਣੇ ਬੱਚਿਆਂ ਵਾਸਤੇ ਸਮਾਨ ਖਰੀਦ ਲਿਆ ਜੀ?
ਹਾਂਜੀ ਹਾਂਜੀ।
ਕੀ ਕੀ ਲਿਆ ਗਿਆ ਤੁਹਾਡੇ ਵੱਲੋਂ?
ਮੇਰੇ ਵੱਲੋਂ ਜੀ ਰੰਗ ਲਿਆ ਗਿਆ, ਪਿਚਕਾਰੀਆਂ ਲਈਆਂ ਗਈਆਂ ਜੇ, ਪਕਾਨੇ ਲਏ ਗਏ।